ਜੋ ਕੁਝ ਦਿਨ ਪਹਿਲਾਂ ਸਬਤੈਨ ਸਿੰਘ ਜੀ ਉਹਨਾਂ ਦੀ ਡੈਥ ਹੋਈ ਹੈ ਕੈਨੇਡਾ ਦੇ ਵਿੱਚ ਤੇ ਉਹ ਮੇਰਾ ਬੇਟਾ ਵੀ ਉਹਨਾਂ ਦੇ ਨਾਲ ਹੀ ਸੀਗਾ ਉੱਥੇ ਤੇ ਉਹ ਵੀ ਉੱਥੇ ਹੀ ਰਹਿੰਦੇ ਇਕੱਠੇ ਰਹਿੰਦੇ ਹੁੰਦੇ ਸੀ ਮਿਲਦੇ ਕਰਦੇ ਸੀਗੇ ਜੋ ਇਹ ਵਾਪਰੀ ਹੈ ਘਟਨਾ ਬਹੁਤ ਹੀ ਦਖਦਾਈ ਜਿਹੜੀ ਮੌਤ ਹੋਈ ਹੈ ਪਰਿਵਾਰ ਨੂੰ ਜਿੰਨਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜਿੱਥੇ ਸਾਨੂੰ ਵੀ ਪਰਿਵਾਰਾਂ ਨੂੰ ਪਿਆ ਤੇ ਸਾਰੇ ਭਦੌੜ ਦੇ ਏਰੀਆ ਦੇ ਵਿੱਚ ਬਹੁਤ ਹੀ ਅੱਜ ਸੋਗ ਦੀ ਜਿਹੜੀ ਲਹਿਰ ਹੈਗੀ ਆ ਸਭ ਦੀਆਂ ਅੱਖਾਂ ਨਮਨੇ ਗਈਆਂ ਤੇ ਇੱਥੇ ਹੀ ਪਰਿਵਾਰ ਨੂੰ ਜਿੱਥੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਉੱਥੇ ਲੋਕਾਂ ਨੂੰ ਵੀ ਸਾਥੀਆਂ ਨੂੰ ਵੀ ਤੇ ਉਹਦੇ ਉਹਦੇ ਦੋਸਤਾਂ ਮਿੱਤਰਾਂ ਨੂੰ ਤੇ ਰਿਸ਼ਤੇਦਾਰਾਂ ਨੂੰ ਸਭ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਬਹੁਤ ਹੀ ਦਖਦਾਈ ਮੌਤ ਹੋਈ ਹੈ ਜੀ ਰੱਬ ਐਸਾ ਕਿਸੇ ਨੂੰ ਨਾ ਕਦੇ ਬੈਰੀ ਦੁਸ਼ਮਣ ਨੂੰ ਮੌਤ ਵੀ ਨਾ ਦੇ ਜੀ ਕਿੰਨੇ ਦਿਨਾਂ ਬਾਅਦ ਜਿਹੜੀ ਡੈੱਥ ਹੋਈ ਇਹ 18 ਤਰੀਕ ਦੀ ਐਸਟੀਮੇਟ ਸਾਇਦ 17 ਦੀ ਜਾਂ 18 ਦੀ ਜਿਹੜੀ ਡੈੱਥ ਹੋਈ ਵੀ ਹੈ ਤੇ ਜਿਹੜੀ ਕਿ 13 ਹਾਂ ਮੈਨੂੰ ਪ੍ਰੋਪਰ ਪੱਕਾ ਨਹੀਂ ਪਤਾ ਜੀ ਵੀ 17 ਦੀ ਵੀ 13 ਦੀ ਹੋ ਸਕਦੀ ਹੈ ਤੇ ਜਿਹੜੀ ਕਿ ਅੱਜ ਬੋਡੀ ਐ ਉਹ ਲੈ ਕੇ ਆਂਦੀ ਐ ਅੰਬਰਸਾਰਾ 에ਰਪੋਰਟ ਤੋਂ ਤੇ ਬਹੁਤ ਹੀ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ ਤੇ ਬਹੁਤ ਹੀ ਦਖਦਾਈ ਘਟਨਾ ਹੈ ਵੀ ਇਹੋ ਜੀ ਪਰਿਵਾਰ ਕਿਸੇ ਨਾਲ ਵੀ ਕਦੇ ਨਾ ਹੋਵੇ ਮਾਮਲਾ ਤੇ ਹੈ ਜੀ ਬਿੱਕਰ ਸਿੰਘ ਮਿਸਤਰੀ ਦੇ ਪਰਿਵਾਰ ਤੇ ਬਹੁਤ ਵੱਡਾ ਪਹਾੜ ਡਿੱਗਿਆ ਇਹਦਾ ਇਹਨਾਂ ਦਾ ਬੇਟਾ 3 ਸਾਲ ਪਹਿਲਾਂ ਜਿਹਨੋਂ ਸੀ ਪਿਆਰ ਨਾਲ ਸੁੱਖਾ ਕਹਿ ਦਿੰਦੇ ਆ ਉਹਦਾ ਨਾਂ ਸਖਚੈਨ ਸਿੰਘ ਹੈ ਉਹ ਮਤਲਬ ਸਾਡੇ ਪਹਿਲਾਂ ਵੀ ਉਹਨਾਂ ਨਾਲ ਉਹਦੇ ਨਾਲ ਚੰਗੇ ਸਬੰਧ ਆ ਸਾਡੇ ਮੇਰੇ ਭਤੀਜੇ ਦਾ ਕਲਾਸ ਫੇਲੋਂ ਆ ਪੜਦਾ ਰਿਹਾ ਨਾਲ ਘਰੇ ਵੀ ਆਉਂਦਾ ਜਾਂਦਾ ਸੀ ਉਹ ਕੈਨੇਡਾ ਬੜੇ ਵਧੀਆ ਟੰਗ ਨਾਲ ਗਿਆ ਉਹਦਾ ਕੰਮ ਕਰ ਰਿਹਾ ਸੀ ਬਸ ਉੱਥੇ ਜਦੋਂ ਕੋਈ ਸਾਡੇ ਭਾਗ ਮਾੜੇ ਹੁੰਦੇ ਆ ਕੋਈ ਮਾੜਾ ਸਮਾਂ ਆ ਗਿਆ ਉਹਨੇ ਮਤਲਬ ਐਕਸੀਡੈਂਟ ਹੋ ਗਿਆ ਮਤਲਬ ਐਕਸੀਡੈਂਟ ਨਾਲ ਉਹਦੀ ਸਖਚੈਨ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਅੱਜ 18-19 ਦਿਨਾਂ ਬਾਅਦ ਡੇਡ ਬੋਡੀ ਇੱਥੇ ਪਹੁੰਚੀ ਐ ਅੱਜ ਹੁਣ ਇੱਥੇ ਜਿਹੜਾ ਵਿਸਾਖੀ ਵਾਲਾ ਰੋਡ ਤੇ ਰਾਮ ਬਾਗ ਆ ਉੱਥੇ ਸੰਸਕਾਰ ਕੀਤਾ ਹੈ ਬੜੇ ਦੁੱਖ ਦੀ ਗੱਲ ਹੈ ਸਾਰੇ ਪਿੰਡ ਦੇ ਸਾਰੇ ਏਰੀਏ ਦੇ ਕੋਨੇ-ਕੋਨੇ ਤੋਂ ਸੰਗਤ ਆਈ ਬਿੱਕਰ ਸਿੰਘ ਮਿਸਤਰੀ ਨਾਲ ਦੁੱਖ ਵੰਡਾਉਣ ਵਾਸਤੇ ਪਰ ਗੱਲ ਇਹ ਆ ਵੀ ਚਾਹੇ ਦੁੱਖ ਵੰਡਾਇਆ ਜਾਂਦਾ ਪਰ ਗੱਲ ਹੈ ਧੰਨ ਉਹ ਮਾਂ ਐ ਤਾਨੂੰ ਪਿਓ ਐ ਜਿਨ੍ਹਾਂ ਦਾ ਮਤਲਬ ਐਡਾ ਨੌਜਵਾਨ ਤੇ ਐਡਾ ਸਿਆਣਾ ਤੇ ਐਡਾ ਲਹਿਕ ਸੁਪੁੱਤਰ ਉਹਨਾਂ ਦੇ ਕੋਲੋਂ ਚਲਿਆ ਗਿਆ ਇਹਦੀ ਕਿਸੇ ਹੱਦ ਤੇ ਵੀ ਇਹ ਘਾਟਾ ਪੂਰਾ ਨਾ ਹੋਣ ਵਾਲਾ ਪੂਰਾ ਹੋਣ ਹੀ ਹੋ ਸਕਦਾ ਪ੍ਰਧਾਨ ਜੀ ਡੈੱਡ ਬੋਡੀ ਲੈ ਕੇ ਆਉਣ ਦਾ ਕੀ ਦਾ ਸਹਿਯੋਗ ਰਿਹਾ ਕੋਈ ਸਰਕਾਰ ਦਾ ਜਾਂ ਪ੍ਰਸ਼ਾਸਨ ਨੇ ਨਹੀਂ ਜੀ ਇਹ ਤਾਂ ਡੈੱਡ ਬੋਡੀ ਸੰਬੰਧੀ ਤਾਂ ਜੀ ਗੱਲ ਇਹ ਆ ਵੀ ਇਹ ਤਾਂ ਪਰਿਵਾਰ ਦਾ ਕੱਲੇ ਮੁੰਡਾ ਸੀ ਉੱਥੇ ਉੱਥੇ ਮਤਲਬ ਇਹਨਾਂ ਦਾ ਮੁੰਡੇ ਦਾ ਕਲਾਸ ਪਹਿਲੋਂ ਤਲਵੰਡੀ ਤੋਂ ਮੁੰਡਾ ਵਿਕਰਮਾ ਸ਼ੈਦੋ ਦਾ ਨਾਂ ਉਹਨੇ ਜਿਆਦਾ ਉੱਥੇ ਮਤਲਬ ਉਹਨੇ ਆਪਣੇ ਸਾਥੀਆਂ ਨੂੰ ਨਾਲ ਲਾ ਕੇ ਉਹਨੇ ਮਤਲਬ ਸਾਰਾ ਮਤਲਬ ਉੱਥੇ ਦੇਖ ਪੇੜੇ ਕਰਕੇ ਹੁਣ ਆਪ ਅੱਜ ਡੈੱਡ ਬੋਡੀ ਕੱਲੋਂ ਆਪ ਮੂਰੇ ਆ ਗਿਆ ਸੀ ਉਹ ਮੁੰਡੇ ਨਹੀਂ ਜਿਆਦਾ ਇਹਦੇ ਚ ਵੱਡਾ ਰੋਲ ਕੀਤਾ ਸੀ ਜੀ ਜਾਂ ਇਹਦੇ ਜਿਹੜੇ ਇਹਦੇ ਜਿਹੜੇ ਸਖਜੈਨ ਦੇ ਮਿੱਤਰ ਹੈ ਇਹਦੇ ਦੋਸਤ ਹੈ ਉਹਨਾਂ ਦਾ ਜਿਆਦਾ ਰੋਲ ਹੈ ਜੀ ਸਰਕਾਰ ਜਾਂ ਪ੍ਰਸ਼ਾਸਨ ਦਾ ਕਿਹੋ ਜਿਹਾ ਰੋਲ ਨਹੀਂ ਉਹਨਾਂ ਦਾ ਇਹਦੇ ਵਿੱਚ ਕੋਈ ਕਿਸ ਨੇ ਪੁੱਛਿਆ ਨਹੀਂ ਕੋਈ ਕੁਛ ਨਹੀਂ ਮਤਲਬ ਕੋਈ ਕਿਸ ਨੇ ਰੋਲ ਨਹੀਂ ਕੀਤਾ ਇਹਦਾ ਮਤਲਬ ਜਾਂਦਾ ਬਿੱਕਰ ਸਿੰਘ ਦੇ ਪਰਿਵਾਰ ਨੇ ਸਨੇਹਾਂ ਨੇ ਜਾਂ ਉਹਦੇ ਬੱਚੇ ਤੇ ਉਹ ਬੱਚੇ ਦਾ ਸੁਹਾਈ ਇੰਨਾ ਚੰਗਾ ਸੀ ਇਹਨਾਂ ਲੈਕ ਬੱਚਾ ਸੀ ਵੀ ਉਹਦੇ ਜਿਹੜੇ ਮਿੱਤਰ ਹੈ ਉਹਨਾਂ ਨੇ ਸਾਰਾ ਭਜਨ ਅਠ ਕਰਕੇ ਇਥੋਂ ਡੈਡ ਬੋਡੀ ਲਿਆਉਣ ਤੱਕ ਮਤਲਬ ਭਜਨਾਟ ਕੀਤੀ ਅੱਜ ਅੱਜ 9 ਵਜੇ ਦਾ ਟਾਈਮ ਸੀ ਵੀ ਅੰਮ੍ਰਿਤਸਰ ਹਵਾਈ ਅੱਡੇ ਤੇ ਡੈਡਬੋਡੀ ਪਹੁੰਚਣੀ ਹੈ ਮਤਲਬ ਉਹ ਸਵੇਰ ਦੇ ਇਥੋਂ ਪਰਿਵਾਰ ਤੇ ਉਹ ਮੁੰਡੇ ਗਏ ਹੋਏ ਸੀ ਉੱਥੋਂ ਵੀ ਥੋੜਾ ਜਿਹਾ ਲੇਟ ਹੋਣ ਕਰਕੇ ਸੰਸਕਾਰ ਲੇਟ ਹੋ ਗਿਆ ਮਤਲਬ ਉੱਥੇ ਡੈਡਬੋਡੀ ਆਉਣ ਚ ਕੁਝ ਸਮਾਂ ਲੇਟ ਹੋ ਗਈ ਤੇ ਹੁਣ ਸੰਸਕਾਰ ਉਹਦਾ ਲੜਕੇ ਦਾ ਹੋ ਚੁੱਕਿਆ ਬਹੁਤ ਹੀ ਇਹ ਕੱਲੇ ਬਿੱਕਰ ਸਿੰਘ ਦੇ ਪਰਿਵਾਰ ਨਾਲ ਦਾ ਜੋ ਪਹਾੜ ਡਿੱਗਿਆ ਡਿੱਗਿਆ ਜਾਨੀ ਸਾਰਾ ਭਦੌੜੀ ਸ਼ਹਿਰ ਸਾਰਾ ਭਦੌੜ ਸਾਰਾ ਇਲਾਕਾ ਹੀ ਇਸ ਗੱਲ 'ਚ ਬਹੁਤ ਗਮਗੀਨ ਹੈ ਕਿ ਉਹ ਬੱਚਾ ਹੀ ਇੰਨਾ ਪਿਆਰਾ ਸੀ ਉਹ ਹੈ ਜੀ ਕਾ